ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰਾਂ ਦਾ, ਆਪਣੇ ਵੀਰਾਂ ਦਾ ਬਹੁਤ ਧੰਨਵਾਦ ਕਰਾਂਗਾ ਕਿ ਅੱਜ ਜਿਹੜੇ ਬਹੁਤ ਸ਼ਾਰਟ ਟਾਈਮ ਤੇ ਸਾਡੀ ਗ- ਆਵਾਜ਼, ਸਾਡੀ ਗੱਲ ਨੂੰ ਜੋ ਸੁਣਨ ਨੂੰ ਤੁਸੀਂ ਆਏ ਆ। ਅੱਜ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਇਹ ਮਸਲਾ ਵਾ, ਇੱਕ ਬਹੁਤ ਵੱਡੀ ਵਾਲਮੀਕੀ ਸਮਾਜ ਦੇ ਉੱਤੇ ਕੁਝ ਮਾੜੀ ਸੋਚ ਦੇ ਜਿਹੜੇ ਪੰ- ਸਰਪੰਚ ਉੱਥੇ ਦੇ ਮੁਖਲਿਆਣੇ ਪਿੰਡ ਦੇ ਆ, ਉਹਨਾਂ ਨੇ ਭਗਵਾਨ ਵਾਲਮੀਕੀ ਧਰਮਸ਼ਾਲਾ ਦੇ ਉੱਤੇ ਆਪਣਾ ਕਬਜ਼ਾ ਕਰਕੇ, ਵਾਲਮੀਕੀ ਸਮਾਜ ਦੇ ਤਾਲੇ ਤੋੜ ਕੇ, ਆਪਣੇ ਤਾਲੇ ਲਗਾ ਕੇ ਉਹਨੂੰ ਕਬਜ਼ੇ 'ਚ ਲੈ ਲਿਆ ਪਿਆ ਵਾ, ਕਿਉਂਕਿ ਇਹ ਸੰਨ ਦੋ ਹਜ਼ਾਰ ਸੰਨ ਦੇ ਵਿੱਚ ਕਿ ਇਹ ਜਗ੍ਹਾ ਵਾਲਮੀਕੀ ਭਾਈਚਾਰੇ ਨੂੰ ਅਲਾਟ ਹੋਈ ਸੀਗੀ। ਉਸ ਟਾਈਮ ਦੇ ਵਿੱਚ ਇਸ ਧਰਮਸ਼ਾਲਾ ਦੇ ਉੱਪਰ ਸਭ ਤੋਂ ਪਹਿਲਾਂ ਪੱਚੀ ਹਜ਼ਾਰ ਗ੍ਰਾਂਟ ਆਈ ਭਗਵਾਨ ਵਾਲਮੀਕੀ ਧਰਮਸ਼ਾਲਾ ਨੂੰ, ਫਿਰ ਉੱਥੇ ਦੋ ਹਜ਼ਾਰ ਛੇ ਚ ਪੰਜਾਹ ਹਜ਼ਾਰ ਆਈ, ਹੁਣ ਸੰਨ ਦੋ ਹਜ਼ਾਰ ਇੱਕੀ ਦੇ ਵਿੱਚ ਸਾਢੇ ਪੰਜ ਲੱਖ ਰੁਪਈਆ ਗ੍ਰਾਂਟ ਆਈ ਆ। ਪਰ ਉੱਥੇ ਦੇ ਜਿਹੜੇ ਮੌਜੂਦਾ ਸਰਪੰਚ ਵਾ, ਅਸੀਂ ਇੱਧਰ ਇੱਕ ਆਪਣਾ ਸ਼ਹਿਰ ਦੇ ਵਿੱਚ ਰਹਿੰਦੇ, ਸਾਡਾ ਹਰੇਕ ਨਾਲ ਭਾਈਚਾਰਾ ਵਾ, ਹਰੇਕ ਵਰਗ ਦੇ ਨਾਲ ਆ, ਪਰ ਉੱਥੇ ਗੰਦੀ ਐਸੇ ਕੋਈ ਸੋਚ ਦੇ ਬੰਦੇ ਆ ਕਿ ਜਿਹੜੇ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੀ ਉਹਨਾਂ ਦੀ ਇਹ ਨੀਅਤ ਵਾ। ਉਹਨਾਂ ਨੇ ਸ਼ੁਰੂਆਤ ਕੀਤੀ ਆ ਕਿ ਉਹਨਾਂ ਨੇ ਅੱਜ ਭਗਵਾਨ ਵਾਲਮੀਕੀ ਧਰਮਸ਼ਾਲਾ ਨੂੰ ਕਬਜ਼ੇ ਕਰਕੇ ਜੋ ਵੀ ਹੈਗਾ ਵਾ ਤੇ ਉਹਨੂੰ ਆਪਣੇ ਤਾਲੇ ਲਾ ਕੇ ਆਪਣੇ ਕਬਜ਼ੇ 'ਚ ਕੀਤਾ ਵਾ ਉਹਨਾਂ ਨੂੰ। ਇਹ ਮਸਲਾ ਜੀ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਹੈ?
ਬਿਲਕੁਲ ਜੀ, ਅਸੀਂ ਮੇਟੀਆਂ ਥਾਣੇ ਕੰਪਲੇਂਟ ਦਿੱਤੀ ਸੀਗੀ। ਅਸੀਂ ਉੱਥੇ ਆਪਣਾ ਸਾਰਾ ਮੋਤਬਾਰ ਜਿੰਨੇ ਵੀ ਆਪਣੇ ਸ਼ਹਿਰ ਦੇ ਆਪਾਂ ਗਏ ਸੀਗੇ, ਉੱਥੇ ਜਾਣ ਦੇ ਨਾਲ ਸਾਨੂੰ ਐਸਐਚਓ ਨੇ ਸਾਨੂੰ ਚਾਬੀਆਂ ਦੇ ਦਿੱਤੀਆਂ, ਤੁਸੀਂ ਚਾਬੀਆਂ ਲੈ ਲਓ, ਲੇਕਿਨ ਪਰ ਉਹਨਾਂ ਨੇ ਸਾਨੂੰ ਇੱਕ ਸ਼ਰਤ ਰੱਖੀ, ਤੁਸੀਂ ਇਹ ਧਰਮਸ਼ਾਲਾ ਨੂੰ ਹਾਲੇ ਖੋਲੀਓ ਨਾ। ਅਸੀਂ ਬਿਲਕੁਲ ਨਹੀਂ ਖੋਲੀ, ਅਸੀਂ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਸੀ, ਜਿੱਦਾਂ ਦਾ ਸਾਡਾ ਸਹਿਯੋਗ ਸੀਗਾ। ਤੇ ਲੇਕਿਨ ਤਿੰਨ ਦਿਨਾਂ ਬਾਅਦ ਐਸਐਚਓ ਨੇ ਚਾਬੀ ਮੰਗਵਾਈ, ਫਿਰ ਲੈ ਲਈ, ਤਾਂ ਅੱਜ ਤੱਕ ਚਾਬੀ ਨਹੀਂ ਦਿੱਤੀ। ਪਰ ਗੱਲ ਇਸ ਦੇ ਵਿੱਚ ਹੋਰ ਸ਼ਰਮਾ ਜੀ ਆਉਂਦੀ ਆ ਤੇ ਕੀ ਮੈਂ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਬਹੁਤ ਸਾਰੇ ਕੁਝ ਬੰਦੇ ਹੁੰਦੇ ਆ, ਕੋਈ ਸੱਚੀਆਂ ਕੰਪਲੇਂਟਾਂ ਦਿੰਦਾ, ਕੋਈ ਝੂਠੀਆਂ ਦਿੰਦਾ ਵਾ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਗਾ ਕੇ। ਪਰ ਇਸ ਚੀਜ਼ ਦੇ ਵਿੱਚ ਇੰਨੀ ਸੱਚਾਈ ਆ, ਜਦੋਂ ਉਹਨੂੰ ਤਾਲੇ ਲਗਾਉਣ ਆਏ ਆ, ਸਾਡੀਆਂ ਜਿਹੜੀਆਂ ਉੱਤੇ ਮਾਤਾਵਾਂ ਸੀਗੀਆਂ, ਉਹਨਾਂ ਨੇ ਉਹਦਾ ਵਿਰੋਧ ਕੀਤਾ ਤੇ ਸਰਪੰਚ ਨੇ ਪੁਲਿਸ ਦੇ ਮੂਹਰੇ ਐਸੇ ਭੱਦੇ ਬੋਲ ਬੋਲੇ ਕਿ ਅਸੀਂ ਤੁਹਾਡੇ ਗੁਰਵੀਰ ਦੀ ਘਰ 'ਚ ਫੋਟੋ ਲਾਉਂਦੇ, ਤੁਸੀਂ ਸਾਡੇ ਪਿੰਡ ਦੇ ਵਿੱਚ ਇਹ ਧਰਮਸ਼ਾਲਾ ਤੁਹਾਡੀ ਸੀ ਰਹਿਣ ਨਹੀਂ ਦੇਣੀ, ਕਿਉਂਕਿ ਸਾਡੀ ਜਿਹੜੀ ਉੱਥੇ ਸੰਖਿਆ ਵਾ ਸਿਰਫ ਦਸ ਪੰਦਰਾਂ ਘਰਾਂ ਦੀ ਆ।
ਉਹ ਇੱਥੇ ਉਹਨੇ ਪੁਲਿਸ ਦੇ ਮੂਹਰੇ ਸ਼ਬਦ ਬੋਲੇ ਆ। ਜਿਹੜਾ ਪੁਲਿਸ ਵਾਲਾ ਨਾਲ ਗਿਆ ਸੀਗਾ, ਉਹਨਾਂ ਅਫਸਰਾਂ ਦੇ ਮੂਹਰੇ ਐਡਮਿਟ ਵੀ ਕਰ ਲਈ ਗੱਲ ਕਿ ਹਾਂਜੀ, ਇਹਨਾਂ ਨੇ ਏਦਾਂ ਸ਼ਬਦ ਬੋਲੇ ਸੀਗੇ, ਪਰ ਮੇਰੇ ਕੋਲ ਇਹ ਗਲਤੀ ਹੋਈ ਹੈ ਕਿ ਮੇਰੇ ਕੋਲ ਦੂਸਰੀ ਪਾਰਟੀ ਨੂੰ ਸਮਾਂ ਦੇ ਨਹੀਂ ਹੋਇਆ। ਅਸੀਂ ਉਹਦੇ ਵਿੱਚ ਲੱਗੀ ਪੁਲਿਸ ਦਾ ਸੀਗਾ, ਅਸੀਂ ਉਹ ਧਰਨਾ ਲਾਇਆ ਸੀਗਾ ਮੇਟੀਆਂ ਥਾਣੇ। ਉਸ ਤੋਂ ਬਾਅਦ ਸਾਡੇ ਨਾਲ ਉੱਥੇ ਮਾਨ ਸਾਹਿਬ ਆਇਆ ਆਏ ਸੀਗੇ, ਇਹਨਾਂ ਨੇ ਸਾਰੀ ਗੱਲ ਕੀਤੀ। ਸਾਨੂੰ ਡੀਐਸਪੀ ਡੀ ਸੀਗੇ ਮੰਡ ਮੰਡ ਸਾਹਿਬ, ਉਹਨਾਂ ਨੇ ਸਾਨੂੰ ਆਖਿਆ ਸੀਗਾ ਤੁਸੀਂ ਕੱਲ ਨੂੰ ਆ ਕੇ ਐਸ ਐਸਪੀ ਬਾਈਆ ਸਾਹਿਬ ਦੇ ਕੋਲ ਆਓ, ਤੁਹਾਡੀ ਗੱਲਬਾਤ ਸੁਣ ਕੇ ਤੁਹਾਡੀ ਕਾਰਵਾਈ ਪਰਚਾ ਵੀ ਅਸੀਂ ਕਰ ਦੇਣਾ ਕਿ ਤੁਹਾਨੂੰ ਚਾਬੀਆਂ ਵੀ ਦਵਾ ਦੇਣੀਆਂ ਵਾ। ਪਰ ਅੱਜ ਮਹੀਨਾ ਹੋ ਗਿਆ ਵਾ ਕਿ ਲੇਕਿਨ ਹਾਲੇ ਤੱਕ ਨਾ ਸਾਨੂੰ ਉਹ ਧਰਮਸ਼ਾਲਾ ਸਾਡੇ ਕਬਜ਼ੇ 'ਚ ਹੋਈ ਆ ਤੇ ਨਾ ਉਸ ਦੋਸ਼ੀ ਦੇ ਉੱਪਰ ਕੋਈ ਕਾਰਵਾਈ ਹੋਈ ਆ। ਇਸ ਕਰਕੇ ਸਾਨੂੰ ਤੁਹਾਡਾ ਸਹਾਰਾ ਲੈਣਾ ਪਿਆ ਵਾ। ਜਿਵੇਂ ਅੱਜ ਤੁਹਾਨੂੰ ਦੱਸੀ, ਅੱਜ ਸਾਡੇ ਕੋਲ ਅਸੀਂ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਸੀਗੀ, ਅਫਸਰ ਸਾਹਿਬਾਨ ਸਾਨੂੰ ਫੋਨ ਕਰਦੇ, ਸਾਡੀ ਗੱਲ ਸੁਣ ਲਓ, ਤੁਸੀਂ ਆ ਕੇ ਸੁਣ ਲਓ, ਪਰ ਨਹੀਂ, ਅਸੀਂ ਜੋ ਪਹਿਲਾਂ ਆਪਣੇ ਪੱਤਰਕਾਰਾਂ ਵੀਰਾਂ ਨਾਲ ਗੱਲ ਕਰਾਂਗੇ, ਕਿਉਂਕਿ ਤੁਸੀਂ ਸਾਡੀ ਆਵਾਜ਼ ਨੂੰ ਦੂਰ ਦੂਰ ਤੱਕ ਪਹੁੰਚਾ ਸਕਦੇ ਆ ਤੇ ਸਾਨੂੰ ਸਾਡੇ ਫੇਵਰ 'ਚ ਹੋਏਗੀ ਤੇ ਅਸੀਂ ਆਪਣੀ ਜਿਹੜੀ ਗਾਂਹ ਸਾਡੇ ਸਾਰੇ ਮਾਨ ਸਾਹਿਬ ਦੱਸੂਗੇ ਜਿਹੜੀ ਕਾਲ ਦੇਣੀ ਆ, ਉਹਦੇ ਆਧਾਰ ਤੇ ਮਾਨ ਸਾਹਿਬ ਸਾਰੀ ਗੱਲ ਤੁਹਾਡੇ ਨਾਲ ਕਰੂਗੇ, ਤੁਹਾਨੂੰ ਦੱਸੂਗੇ ਸਾਹਿਬ।
ਅਰੁਣ ਕੁਮਾਰ ਜੀ। ਸਾਡੇ ਪਿੰਡ ਦਾ ਸਰ ਮਾਮਲਾ, ਪਿੰਡ ਮੁਖਲਿਆਣੇ ਦਾ, ਦੋ ਹਜ਼ਾਰ ਸੰਨ ਦੇ ਵਿੱਚ ਸਰਪੰਚ ਮਹਿੰਦਰ ਸਿੰਘ ਨੇ ਬਾਲਮੀਕ ਧਰਮਸ਼ਾਲਾ ਨੂੰ ਧਰਮਸ਼ਾਲਾ ਲਈ ਦੋ ਕਨਾਲਾਂ ਪੰਜ ਮਰਲੇ ਜਗ੍ਹਾ ਅਲਾਟ ਕਰਵਾਈ ਸੀਗੀ। ਉੱਥੇ ਉਹਨੀ ਉਸੇ ਟਾਈਮ ਪੱਚੀ ਹਜ਼ਾਰ ਰੁਪਈਆ ਗ੍ਰਾਂਟ ਲੈ ਕੇ ਇੱਕ ਕਮਰੇ ਦੀ ਉਸਾਰੀ ਕੀਤੀ, ਜਿਹਦੇ ਵਿੱਚ ਚਾਰ ਗ੍ਰਿਲਾਂ ਤੇ ਇੱਕ ਗੇਟ ਲਾ ਕੇ ਚਾਬੀ ਸਾਨੂੰ ਦੇ ਦਿੱਤੀ, ਬਾਲਮੀਕ ਭਾਈਚਾਰੇ ਨੂੰ ਦੇ ਦਿੱਤੀ। ਉਸ ਤੋਂ ਬਾਅਦ ਦੋ ਹਜ਼ਾਰ ਛੇ ਦੇ ਵਿੱਚ ਜੰਗੀ ਰਾਮ ਸਰਪੰਚ ਦੀ ਪੰਚਾਇਤ ਬਣੀ ਆ, ਉਹਨੇ ਪੰਜਾਹ ਹਜ਼ਾਰ ਦੀ ਗ੍ਰਾਂਟ ਲਈ ਆ ਤੇ ਉਹਨੇ ਬਗਲਨ ਕਰਾਇਆ ਤੇ ਗੇਟ ਲਵਾਤਾ। ਤੇਰਾਂ ਚੌਦਾਂ ਮਰਲੇ ਨੂੰ ਬਗਲਨ ਕਰਾ ਕੇ ਤੇ ਉਹਨੇ ਚਾਬੀ ਫਿਰ ਸਾਨੂੰ ਦੇ ਦਿੱਤੀ। ਉਸ ਤੋਂ ਬਾਅਦ ਇੱਕੀ ਦੇ ਵਿੱਚ ਆ ਕੇ ਮਸਲਾ ਇਹ ਬਣਿਆ ਕਿ ਇਹ ਸੈਣੀ ਬਰਾਦਰੀ ਦਾ ਸਰਪੰਚ ਸੀ। ਸਾਡੀ ਜਿਹੜੀ ਬਾਲਮੀਕੀਆਂ ਦੀ ਘੱਟ ਗਿਣਤੀ ਆ ਉੱਥੇ, ਸੱਤ ਅੱਠ ਘਰ ਵਾ ਸਾਰੇ ਉੱਥੇ। ਉਹਨੇ ਬਿਲਕੁਲ ਕਦੀ ਕੰਮ ਨਹੀਂ ਕੀਤਾ ਸਾਡਾ, ਨਾ ਹੀ ਕਦੀ ਮੋਹਰ ਲਾਈ, ਨਾ ਕੋਈ ਗਲੀ ਨਾਲੀ ਬਣਾਈ ਸਾਡੇ ਮਹੱਲੇ ਦੀ, ਬਿਲਕੁਲ ਹੀ ਧੱਕਾ ਕਰਦਾ ਰਿਹਾ ਸ਼ੁਰੂ ਤੋਂ। ਹੁਣ ਐਂਡ ਦੇ ਵਿੱਚ ਆ ਕੇ ਸਾਰੇ ਇਹਨੇ ਕੀਤਾ, ਸਾਡੇ ਕੋਲ ਅਸੀਂ ਬਾਲਮੀਕ ਆਪਣੇ ਬਾਬਾ ਜੀ ਦਾ ਬਰਥਡੇ ਮਨਾਇਆ, ਉਹਨਾਂ ਦਾ ਪਰਬ ਜਦੋਂ ਮਨਾਇਆ ਤੇ ਚਾਬੀਆਂ ਅਸੀਂ ਜਿੰਦਾ ਖੋਲਿਆ, ਇਹ ਸਾਡੇ ਕੋਲ ਚਾਬੀਆਂ ਲੈਣ ਆਏ, ਅਸੀਂ ਚਾਬੀਆਂ ਨਹੀਂ ਦਿੱਤੀਆਂ ਇਹਨਾਂ ਨੂੰ। ਇਹ ਕਹਿੰਦੇ ਚਾਬੀਆਂ ਅਸੀਂ ਆਪਣੇ ਕੋਲ ਰੱਖਣੀਆਂ, ਅਸੀਂ ਇਹਨਾਂ ਨੂੰ ਚਾਬੀਆਂ ਨਹੀਂ ਦਿੱਤੀਆਂ। ਇਹਨੇ ਕੀਤਾ ਪੁਲਿਸ ਦਾ ਸਹਾਰਾ ਲੈ ਕੇ ਸ਼ਾਮ ਨੂੰ ਸਾਢੇ ਸੱਤ ਵਜੇ ਆਏ ਆ, ਸਿਆਲਾਂ ਦਾ ਦਿਨ ਸੀ, ਸਤਾਈ ਜਨਵਰੀ ਸੀਗੀ, ਠੰਡ ਦੇ ਦਿਨ ਹੁੰਦੇ, ਹਨੇਰਾ ਛੇਤੀ ਹੋ ਜਾਂਦਾ। ਇਹਦੀ ਸਾਢੇ ਸੱਤ ਵਜੇ ਆ ਕੇ ਹਨੇਰੇ ਦਾ ਫਾਇਦਾ ਲੈਂਦੇ ਹੋਏ ਕੁਝ ਸ਼ਰਾਰਤੀ ਅਨਸਰ ਦੇ ਨਾਲ ਸੀਗੇ ਸੱਤ ਅੱਠ ਜਣੇ, ਸਰਪੰਚ ਸੀਗਾ, ਹੋਰ ਦੂਸਰੇ ਸੀਗੇ। ਇਹਦੀ ਆ ਕੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿੰਦੇ ਤੋੜੇ ਤੇ ਪੁਲਿਸ ਨੇ ਚਾਬੀਆਂ ਸਰਪੰਚ ਨੂੰ ਦੇ ਦਿੱਤੀਆਂ।
ਨਹੀਂ, ਉਹ ਕਿਉਂ ਲਗਾਏ ਉਹਨਾਂ ਨੇ ਤਾਲੇ, ਕੀ ਕਹਿੰਦੇ ਆ?
ਸਰ, ਸਾਡੇ ਅੰਦਰ ਗੇਟ ਤੇ ਗ੍ਰਿਲਾਂ ਚੋਰੀ ਹੋ ਗਈਆਂ ਸੀ। ਸਰਪੰਚ ਨੇ ਗੇਟ ਤੇ ਗ੍ਰਿਲਾਂ ਚੋਰੀ ਕਰਕੇ ਵੇਚ ਦਿੱਤੀਆਂ ਕਿਤੇ ਵੀ, ਅੱਜ ਤੱਕ ਨਹੀਂ ਮਿਲੀਆਂ ਜਿਹੜੇ ਪਹਿਲੇ ਕਮਰੇ ਨੂੰ ਲੱਗੀਆਂ ਸੀ। ਅੱਜ ਵੀ ਉੱਥੇ ਕਮਰੇ ਨੂੰ ਕੋਈ ਗੇਟ ਨਹੀਂ ਲੱਗਾ ਆ।
ਹੁਣ ਜਿਹੜੇ ਤਾਲੇ ਲਗਾਏ ਆ, ਕੀ ਕਾਰਨ ਦਾ ਕੋਈ ਦੱਸਦੇ ਹੋਗੇ ਵੀ ਕਿਉਂ ਲਗਾਏ ਉਹਨਾਂ ਨੇ?
ਉਹ ਕਹਿੰਦੇ ਚਾਬੀਆਂ ਅਸੀਂ ਰੱਖਣੀਆਂ, ਅਸੀਂ ਤੁਹਾਨੂੰ ਨਹੀਂ ਦੇਣੀਆਂ, ਅਸੀਂ ਤੁਹਾਨੂੰ ਪਿੰਡ 'ਚ ਰਹਿਣਾ ਹੀ ਨਹੀਂ ਦੇਣਾ, ਅਸੀਂ ਨਹੀਂ ਦੇਣੀ ਵੀ ਇੰਨੀ ਜਗ੍ਹਾ ਦੋ ਕਨਾਲਾਂ ਪੰਜ ਮਰਲੇ ਅਸੀਂ ਨਹੀਂ ਦੇਣੀ, ਅਸੀਂ ਬਾਲਮੀਕੀ ਨੂੰ ਜਗ੍ਹਾ ਨਹੀਂ ਦੇਣੀ। ਇਹ
ਜਦ ਕਿ ਇਹ ਮਤਾ ਵਗੈਰਾ ਪਾਸ ਪਾਇਆ?
ਦੋ ਹਜ਼ਾਰ ਦੇ ਵਿੱਚ ਮਤਾ ਹੋਇਆ ਜੀ, ਚਾਰ ਚਾਰ ਟਰਮਾਂ ਹੋ ਚੁੱਕੀਆਂ ਜੀ, ਪੰਜਵੀਂ ਟਰਮ ਦੇ ਵਿੱਚ ਆ ਕੇ ਇਹਨੇ ਧੱਕਾ ਕੀਤਾ ਜੀ।
ਉਹਦੀ
ਦੋ ਹਜ਼ਾਰ ਸੱਤ ਦੇ ਮਤੇ ਦੀ ਕਾਪੀ ਸਾਡੇ ਕੋਲ ਹੈ ਜੀ। ਦੋ ਹਜ਼ਾਰ ਛੇ ਦੇ ਵਿੱਚ ਜੰਗੀ ਰਾਮ ਸਰਪੰਚ ਨੇ ਜਿਹੜੀ ਗ੍ਰਾਂਟ ਲਈ ਆ ਪੰਜਾਹ ਹਜ਼ਾਰ ਦੀ, ਉਹਦੀ ਕਾਪੀ ਜੀ।
ਤੇ ਉਹਦੀ ਕਾਪੀ।
ਸਾਡੀ ਵੈਲਫੇਅਰ ਸੁਸਾਇਟੀ ਰਜਿਸਟਰਡ ਹੋਈ ਆ ਦੋ ਹਜ਼ਾਰ ਪੰਜ ਦੇ ਵਿੱਚ ਜੀ, ਉਹਦੀ ਕਾਪੀ ਜੀ। ਈਵਨ ਕਿ ਇਸ ਸਰਪੰਚ ਨੇ ਪੰਜ ਸਾਢੇ ਪੰਜ ਲੱਖ ਰੁਪਏ ਦੀ ਗ੍ਰਾਂਟ ਲਈ ਆ, ਉਹ ਵੀ ਬਾਲਮੀਕ ਧਰਮਸ਼ਾਲਾ ਦੇ ਨਾਂ ਤੇ ਹੀ ਲਈ ਆ। ਸਾਨੂੰ ਚਾਬੀ ਮਿਲੇ ਜੀ, ਸਾਡੀ ਧਰਮਸ਼ਾਲਾ ਲਈ ਸਾਨੂੰ ਚਾਬੀ ਮਿਲੇ ਤੇ ਇਹਨਾਂ ਤੋਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਮੁਖਣੇ ਵਾਲੇ ਪਿੰਡ ਦੇ ਵਿੱਚ ਜੋ ਪੰਚਾਇਤ ਮੌਜੂਦਾ ਸਰਪੰਚ ਧੱਕਾ ਕਰ ਰਹੀ ਆ, ਜਦੋਂ ਪੰਚਾਇਤ ਨੇ ਵਾਲਮੀਕੀ ਧਰਮਸ਼ਾਲਾ ਨੂੰ ਜਗ੍ਹਾ ਲਿਖ ਕੇ ਦੇਤੀ ਵੀ ਇਹ ਜਗ੍ਹਾ ਜਿਹੜੀ ਆ ਅੱਜ ਤੋਂ ਵਾਲਮੀਕੀ ਧਰਮਸ਼ਾਲਾ ਦੀ ਆ, ਪਰ ਪੰਚਾਇਤ ਦਾ ਉਹਦੇ ਵਿੱਚ ਇੰਟਰਫੇਅਰ ਕਰਨਾ ਬਣਦਾ ਨਹੀਂ ਆ। ਦੂਸਰਾ, ਪੰਚਾਇਤ ਨੇ ਆਪਣੀ ਪਾਵਰ ਨੂੰ ਗਲਤ ਇਸਤੇਮਾਲ ਕਰਨ ਦੇ ਕਰਦੇ ਹੋਏ ਉਹਨਾਂ ਨੇ ਪ੍ਰਸ਼ਾਸਨ ਦਾ ਸਹਾਰਾ ਵੀ ਲਿਆ। ਮੁਲਾ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਉੱਥੇ ਜਾ ਕੇ ਜਿੰਦੇ ਤੋੜੇ ਵਾਲਮੀਕੀ ਧਰਮਸ਼ਾਲਾ ਦੇ, ਔਰ ਜਿਹੜੀਆਂ ਸਾਡੀ ਵਾਲਮੀਕੀ ਸਮਾਜ ਦੀਆਂ ਔਰਤਾਂ, ਲੇਡੀਜ਼ ਇਕੱਠੀਆਂ ਹੋਈਆਂ, ਉਹ ਇਹ ਕਹਿਣ ਲੱਗੀਆਂ ਵੀ ਇਹ ਤੁਸੀਂ ਨਾ ਕਰੋ, ਤਾਂ ਉਹਨਾਂ ਨੂੰ ਵੀ ਪਬਲਿਕ ਦੇ ਵਿੱਚ ਜਲੀਲ ਕੀਤਾ। ਤੇ ਜਿਹੜੀ ਪੰਚਾਇਤ ਨੇ ਧੱਕਾ ਕੀਤਾ ਆ, ਇੱਕ ਐਸੀ ਔਰਤਾਂ ਨੂੰ ਪਬਲਿਕ ਦੇ ਵਿੱਚ ਜਲੀਲ ਕੀਤਾ ਆ, ਤਾਂ ਉਹਨਾਂ ਦੇ ਉੱਤੇ ਐਸਸੀ ਐਸਟੀ ਐਕਟ ਦਾ ਪਰਚਾ ਕੀਤਾ ਜਾਵੇ। ਤੇ ਇਹ ਗੱਲ ਜਿਹੜੀ ਰੱਖਣ ਵਾਸਤੇ ਮਾਨ ਸਾਹਿਬ ਕਹਿੰਦੇ ਕਿ ਵੀ ਆਪਾਂ ਐਸਪੀਡੀ ਸਾਹਿਬ ਦੇ ਟੇਬਲ ਤੇ ਬੈਠ ਚੱਲਦੇ ਆ, ਕੱਲ ਤੁਸੀਂ ਆ ਜਾਓ। ਐਸਪੀਡੀ ਸਾਹਿਬ ਦੇ ਟੇਬਲ ਤੇ ਬੈਠ ਕੇ ਇਹ ਗੱਲ ਕਲੀਅਰ ਹੋ ਗਈ ਕਿ ਮੁਲਾਜ਼ਮਾਂ ਦੀ ਵੀ ਗਲਤੀ ਆ ਤਾਂ ਪੰਚਾਇਤ ਦੀ ਵੀ ਗਲਤੀ ਆ। ਤਾਂ ਪੰਚਾਇਤ ਉਸ ਟਾਈਮ ਟੇਬਲ ਤੋਂ ਉੱਠ ਕੇ ਜਿਹੜਾ ਉਹ ਚਲ ਗਈ। ਪੁਲਿਸ ਦੀ ਵੀ ਗੱਲ ਪੰਚਾਇਤ ਨੇ ਮੰਨੀ ਨਹੀਂ। ਜੇ ਮੰਨੀ ਨਹੀਂ ਤੇ ਇਹਦਾ ਮਤਲਬ ਆ ਕਿ ਉਹ ਪੁਲਿਸ ਨੂੰ ਵੀ ਨਹੀਂ ਮੰਨਦੇ, ਕਾਨੂੰਨ ਨੂੰ ਵੀ ਨਹੀਂ ਮੰਨਦੇ। ਅੱਜ ਤੱਕ ਅਫਸੋਸ ਦੀ ਗੱਲ ਇਹ ਆ ਕਿ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਤੇ ਵੀ ਕੋਈ ਪੋਲੀਟੀਕਲ ਦਬਾਅ ਆ, ਜਿਹੜਾ ਦੋ ਧਰਨੇ ਲੱਗਣ ਤੋਂ ਬਾਅਦ ਚ ਵੀ ਜਿਹੜਾ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਔਰ ਸਾਨੂੰ ਭਰੋਸਾ ਦਵਾਇਆ, ਉਸ ਭਰੋਸੇ ਦਾ ਵੀ ਜਿਹੜਾ ਉਹ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ। ਇਸ ਕਰਕੇ ਅਸੀਂ ਗਿਆਰਾਂ ਮਾਰਚ ਨੂੰ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ।
ਇਹ ਜੀ ਮੁਕਲਿਆਣਾ ਪਿੰਡ ਆ, ਅ, ਥਾਣਾ ਮੇਹਟੀਆਣਾ 'ਚ। ਉੱਥੇ ਇੱਕ ਅ, ਵਾਲਮੀਕ ਭਾਈਚਾਰੇ ਵੱਲੋਂ ਇੱਕ ਧਰਮਸ਼ਾਲਾ ਦੇ ਬਾਰੇ 'ਚ ਦਾਅਵਾ ਕੀਤਾ ਜਾ ਰਿਹਾ ਕੋਈ ਸਾਡੀ ਧਰਮਸ਼ਾਲਾ ਵਾ, ਉਹਦੇ ਸਾਨੂੰ ਕਬਜ਼ਾ ਦਵਾਇਆ ਜਾਵੇ, ਤੇ ਪੰਚਾਇਤ ਇਹ ਦਾਅਵਾ ਕਰਦੀ ਹੈ ਕਿ ਇਹ ਸਾਂਝੀ ਜਗ੍ਹਾ ਵਾ, ਇਹ ਪੰਚਾਇਤੀ ਜਗ੍ਹਾ ਵਾ, ਹਰ ਧਰਮ ਦੇ ਲੋਕ ਜਿਹੜੇ ਨੂੰ ਵਰਤਦੇ ਆ। ਇਸ ਸੰਬੰਧੀ ਜਿਹੜਾ ਵਾ ਇੱਕ ਸੌ ਪੰਤਾਲੀ ਸੀਆਰਪੀਸੀ ਦੇ ਜਿਹੜੀ ਕਾਰਵਾਈ ਕਰਕੇ ਐਸਐਚਓ ਵੱਲੋਂ ਐਸਡੀਐਮ ਸਾਹਿਬ ਦੇ ਕੋਰਟ ਵਿੱਚ ਭੇਜੀ ਗਈ ਹੈ। ਇਹ ਮੈਟਰ ਉਹਨਾਂ ਦੇ ਧਿਆਨ ਵਿੱਚ, ਉਹ ਉਹ ਇਹਨੂੰ ਇਹਦੀ ਪੜਤਾਲ ਕਰ ਰਹੇ ਨੇ। ਇਸ ਤੋਂ ਇਲਾਵਾ ਜੋ ਉਹਨਾਂ ਨੇ ਕੰਪਲੇਂਟ ਕੀਤੀ ਹੈ ਕਿ ਸਾਡੇ ਧਰਮ ਦੇ ਕੋਈ ਲੋਕਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਕਿਸੇ ਧਰਮ ਵੱਲੋਂ, ਉਹਦੀ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਗਿਆਰਾਂ ਤਰੀਕ ਨੂੰ ਐਸਐਸਪੀ ਦਫ਼ਤਰ ਦੇ ਘਿਰਾਓ ਦੀ ਚੇਤਾਵਨੀ ਦਿੱਤੀ ਹੈ ਜੀ।
ਹਾਂਜੀ ਹਾਂਜੀ ਸਾਡੇ ਧਿਆਨ 'ਚ ਹੈ ਜੀ ਉਹ ਮੈਟਰ। ਅਸੀਂ ਐਸਡੀਐਮ ਸਾਹਿਬ ਨਾਲ ਟਾਈ ਅਪ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਜਿਹੜਾ ਮਸਲਾ ਜਿਹੜਾ ਵਾ ਅਮ, ਅਹ, ਬੈਠ ਕੇ ਹੱਲ ਹੋ ਜਾਏ।
ਠੀਕ ਹੈ ਸਰ, thank you.